ਸਾਰੇ ਕਬੂਤਰ ਬਾਜ਼ ਪ੍ਰਾਂਵਾਂ ਨੂੰ ਸਤਿ ਸ਼੍ਰੀਕਾਲ ਜੀ ਹੁਸ਼ਿਆਰਪੁਰ ਕਬੂਤਰ ਬਾਜ਼ੀ ਚੈਨਲ ਵਿੱਚ ਸਾਰੇ ਭਰਾਵਾਂ ਦਾ ਵੈਲਕਮ ਹੈ ਜੀ ਅੱਜ ਭਰਾਵੋ ਤੁਹਾਨੂੰ ਆਪਣੇ ਘਰ ਦੀ ਨਸਲ ਜਿਹੜੀ ਆਪ ਬਰੀਡ ਤਿਆਰ ਕੀਤੀ ਆਪਾਂ ਨੇ ਕਾਫੀ ਲੰਮਾ ਸਮਾਂ ਮਿਹਨਤ ਕੀਤੀ ਤੇ ਉਹਨਾਂ ਕਬੂਤਰੀਆਂ ਦਾ ਅੱਜ ਤੁਹਾਨੂੰ ਸ਼ੋਅ ਕਰਵਾਵਾਂਗੇ ਠੀਕ ਹੈ ਜੀ ਤਕਰੀਬਨ ਕਾਫੀ ਕਬੂਤਰੀਆਂ ਆਪਾਂ ਨੇ ਬਣਾਈਆਂ ਜਿਆਦਾ ਕਬੂਤਰੀਆਂ ਹੀ ਨਿਕਲਦੀਆਂ ਕਬੂਤਰ ਘੱਟ ਬਣਦੇ ਆ ਤੇ ਕਬੂਤਰਾਂ ਦਾ ਤੁਹਾਨੂੰ ਅਗਲੀ ਵੀਡੀਓ ਵਿੱਚ ਸ਼ੌਂਕ ਕਰਵਾਵਾਂਗੇ ਸੋ ਅੱਜ ਮੇਰੇ ਬੀਰਪਰਾ ਕਬੂਤਰੀਆਂ ਦਾ ਕਰੋ ਸ਼ੌਂਕ ਆਹ ਜਿਹੜੀ ਪੱਠੀ ਆ ਇਹ ਬਾਜੀ ਵਿੱਚ ਛੱਡਣ ਦਾ ਇਰਾਦਾ ਆ ਤੇ ਮੌਸਮ ਖਰਾਬ ਹੋਣ ਕਰਕੇ ਪਹਿਲਾਂ ਤੇ ਅੱਜ ਤੋਂ 10 ਦਿਨ ਪਹਿਲਾਂ ਜਿੱਦਾਂ ਮੈਂ ਡੋਨਰ ਆ ਸ਼ਾਮ ਨੂੰ ਬੰਦੀ ਰਹੀ ਏ ਤੇ ਹੁਣ ਮੌਸਮ ਖਰਾਬ ਹੋ ਗਿਆ ਸੀ ਬੱਦਲ ਪਈ ਜਾਂਦੇ ਸੀਗੇ ਤੇ ਬੰਦ ਕਰ ਦਿੱਤੀ ਸੀ ਆਪਾਂ ਨੇ ਤੇ ਅੱਜ ਦੋ ਘੜਾ ਕਰਾਈਆਂ ਅੱਜ 6 ਘੰਟੇ ਲਾ ਕੇ ਉਤਰੀ ਆ ਫਿਰ ਪਾਣੀ ਤੇ ਵੀ ਕੀਤੀ ਸੀਗੀ ਤੇ ਪਾਣੀ ਤੇ 30 ਕੰਮਲ ਤੱਕ ਲੈ ਕੇ ਗਏ ਸੀ ਹੁਣ ਫੇਰ ਦੁਬਾਰਾ ਪਾਣੀ ਤੇ ਕਰਨੀ ਪਈ ਆ ਕਿਉਂਕਿ ਕਬੂਤਰ ਸੁੱਜ ਜਾਂਦਾ ਜੇ ਇੰਨੇ ਦਿਨਾਂ ਬਾਅਦ ਰੋਕ ਕੇ ਉਡਾਈਏ ਉਤੋਂ ਮੌਸਮ ਵੀ بارشਾਂ ਹੋਈ ਜਾਂਦੀਆਂ ਉਹਦੇ ਕਾਰਨ ਠੀਕ ਹੈ ਜੀ ਕਰੋ ਸ਼ੌਂਕ ਸੋ ਆਪਾਂ ਇੱਕ ਦੋ ਕਬੂਤਰ ਨੂੰ ਰੰਗ ਲਾਈਦਾ ਜਿਹੜਾ ਬਾਜੀ ਵਿੱਚ ਛੱਡਣਾ ਹੁੰਦਾ ਆ ਮੌਕੇ ਦੇ ਮੌਕੇ ਹੀ ਤੇ ਸਾਰੇ ਕਬੂਤਰਾਂ ਰੰਗ ਨਹੀਂ ਲਗਾਈਦਾ ਤੇ ਇਸ ਬਰੀਡ ਨੇ ਆਪਣੇ ਨਾ ਇਹਦੇ ਜਿਹੜੇ ਮਾਪੇ ਆ ਭਰਾਵੋ ਉਹ ਹੈਗੇ ਆ ਸ਼ਾ ਅੱਖੇ ਦੋਵੇਂ ਸਫੇਦ ਬਿਲਕੁਲ ਤੇ ਸ਼ਾ ਅੱਖੇ ਠੀਕ ਹੈ ਜੀ ਤੇ ਬੱਚੇ ਜਿਹੜੇ ਆ ਹਰ ਅੱਖ ਦੇ ਕੱਢਦੇ ਆ ਚਿੱਟੀਆਂ ਅੱਖਾਂ ਦੇ ਵੀ ਕੱਢਦੇ ਆ ਕਾਲੀਆਂ ਅੱਖਾਂ ਦੇ ਤੇ ਕੱਢਦੇ ਹੀ ਕੱਢਦੇ ਆ ਕਾਲੀ ਚਿੱਟੀ ਦੇ ਵੀ ਕੱਢਦੇ ਆ ਕਾਲੀ ਪੀਲੀ ਦੇ ਵੀ ਕੱਢਦੇ ਆ ਠੀਕ ਆ ਜੀ ਟੀਰੀਆਂ ਅੱਖਾਂ ਵੀ ਕੱਢਦੇ ਆ ਚਿੱਟੀਆਂ ਵਿੱਚ ਕਹਿੰਦਾ ਭਾਵ ਆ ਕਿ ਕੋਈ ਅੱਖ ਐ ਹੋ ਜੀ ਹੈ ਨਹੀਂ ਜਿਹੜੀ ਕਬੂਤਰਾਂ ਨੇ ਕੱਢੀ ਨਹੀਂ ਜਾਂ ਤੇ ਸਿਰਫ ਇੱਕ ਹਰੀ ਅੱਖ ਲਾ ਲੋ ਉਹ ਹੈ ਨਹੀਂਗੀ ਤੇ ਜਾਂ ਆਪਾਂ ਕਹਿ ਲਈਏ ਕਿ ਪੀਲੀ ਚਿੱਟੀ ਹੈ ਨਹੀਂਗੀ ਠੀਕ ਆ ਜਿਵੇਂ ਕਿ ਟਾਂਕੇ ਕੱਢਦੇ ਪੀਲੀ ਚਿੱਟੀ ਦਾ ਕੋਈ ਕਬੂਤਰ ਹੀ ਮਿਲਦਾ ਹੁੰਦਾ ਆ ਤੇ ਜਾਂ ਉਹ ਹੈ ਨਹੀਂ ਬਾਕੀ ਤਕਰੀਬਨ ਸਾਰੀਆਂ ਅੱਖਾਂ ਇਹਨਾਂ ਕਬੂਤਰਾਂ ਨੇ ਕੱਡੀਆਂ ਆ ਤੇ ਕਬੂਤਰ ਚਿੱਟੀਆਂ ਤੇ ਦੋਸਤ ਹੀ ਆਪਣੇ ਤੋਂ ਇੱਕ ਸੀਜ਼ਨ ਆਹ ਵਾਲੇ ਵਿੱਚ ਬੈਰੀ ਲੈ ਗਈ ਚਿੱਟੀਆਂ ਅੱਖਾਂ ਦਾ ਤੇ ਇੱਕ ਆਪਣੇ ਕੋਲ ਆ ਇਹਨਾਂ ਵਿੱਚੋਂ ਕੋਈ ਕੋਈ ਉਡਾਈਦਾ ਆਪਾਂ ਜਿਆਦਾ ਜਿਹੜੇ ਆਪਾਂ ਨੇ ਰੋਕੇ ਹੋਏ ਨੇ ਆਹ ਜਿਹੜੀਆਂ ਮਾਦੀਆਂ ਤੁਸੀਂ ਚਾਰ ਦੇਖ ਰਹੇ ਹੋ ਇਹ ਆਪਾਂ ਨੇ ਬਰੀਡਿੰਗ ਵਿੱਚ ਪਾਈਆਂ ਆ ਕਿ ਜਿਹਨਾਂ ਦੇ ਬੱਚੇ ਕਢਵਾਈਦੇ ਆ ਅੱਗੇ ਜਿਹੜੀਆਂ ਆ ਉਹ ਸਟਾਕ ਜਮਾ ਕਰਕੇ ਰੱਖਿਆ ਆ ਉਹ ਵੀ ਇਸ ਵਾਰੀ ਜੋੜਿਆਂ 'ਚ ਲਗਾ ਦੇਣੀਆਂ ਆ ਆਪਾਂ ਨੇ ਠੀਕ ਆ ਜੀ ਤੇ ਕਰੋ ਮੇਰੇ ਵੀਰਪਰਾ ਸ਼ੌਂਕ ਇਹ ਠੱਲਾ ਆਪਾਂ ਉਦੋਂ ਹੀ ਪਾਈ ਦੀਆਂ ਇਹਨਾਂ ਦੇ ਜਦੋਂ ਫਿਰ ਜੋੜਿਆਂ ਵਿੱਚ ਲਾਦੀ ਦੀਆਂ ਤੇ ਕਾਪੀ ਦੇ ਉੱਪਰ ਪੂਰੀ ਡਿਟੇਲ ਲਿਖੀ ਦੀ ਜਾਂ ਫਿਰ ਕਿਹਦਾ ਜੋੜਾ ਕਿਹਦੇ ਨਾਲ ਲੱਗਾ ਆ ਜਿਆਦਾਤਰ ਆਪਾਂ ਇਹਨਾਂ ਨੂੰ ਨੀਲੇ ਸਿਰ ਵਾਲੇ ਬੋਲਦੇ ਆ ਆਪਣੇ ਕਿਉਂਕਿ ਇਹਦੀ ਮਾਂ ਦਾ ਜਿਹੜਾ ਨਾ ਆਪਾਂ ਸਿਰ ਨੀਲਾ ਕੀਤਾ ਹੋਇਆ ਸੀ ਜਦੋਂ ਉਹ ਡੋਣੀ ਸ਼ੁਰੂ ਕੀਤੀ ਸੀ ਨਵੀਂ-ਨਵੀਂ ਉਹਦਾ ਨਾਂ ਨੀਲੇ ਸਿਰ ਵਾਲੀ ਰੱਖਿਆ ਸੀਗਾ ਤਾਂ ਫਿਰ ਉੱਥੋਂ ਆਪਾਂ ਇਹ ਨੀਲੇ ਸਿਰ ਵਾਲੇ ਕਹਿਣੇ ਸ਼ੁਰੂ ਕਰ ਦਿੱਤੇ ਕਿਉਂਕਿ ਸਿਰ ਤੇ ਨੀਲਾ ਰੰਗ ਲਗਾਇਆ ਸੀਗਾ ਤੇ ਕਾਰਬੋਨਾਈ ਸ਼ੌਕ ਆ ਦੇਖੋ ਕਬੂਤਰੀ ਇੱਕ ਸਾਈਡ ਕਾਲੀ ਅੱਖ ਹੈ ਇਹਦੀ ਤੇ ਦੂਜੀ ਸਾਈਡ ਟੀਰੀ ਹੈ ਚਿੱਟੀ ਅੱਖ ਠੀਕ ਆ ਜੀ ਤੇ ਇਹਦੀ ਪ੍ਰੋਪਰ ਡਿਟੇਲ ਆ ਜਿਹੜੀ ਕਾਪੀਆਂ ਦੇ ਉੱਪਰ ਸਾਰੇ ਕਬੂਤਰਾਂ ਦੀ ਲਿਖੀ ਦੀ ਆ ਆ ਲਿਖੀ ਆ ਡਿਟੇਲ ਤੇ ਨਾ ਕੁਐਸਚਨ ਆ ਜਿਹੜੇ ਪੇਜ ਆ ਜਿਹੜੇ ਉਹ ਪਾਠ ਗ੍ਰਿਫ ਰਜਿਸਟਰ ਗੱਬਾ ਉਹਨਾਂ ਜਿਹੜਾ ਥੋੜਾ ਜਿਹਾ ਖਰਾਬ ਹੋ ਗਿਆ ਤੇ ਆ ਇਹਨਾਂ ਤੇ ਸਾਰਿਆਂ ਦੀ ਕਬੂਤਰਾਂ ਦੀ ਡਿਟੇਲ ਲਿਖੀ ਹੋਈ ਆ ਆਪਾਂ ਇੱਥੇ ਨੀਲੇ ਸਿਰ ਵਾਲੇ ਵੀ ਲਿਖੇ ਹੋਣੇ ਆ ਕਿਤੇ ਹੁਣ ਵਿੱਚ ਦੇਖਣਾ ਪੈਣਾ ਆ ਕਿਉਂਕਿ ਸਾਰੇ ਕਬੂਤਰਾਂ ਦੀ ਡਿਟੇਲ ਹਨ ਕਾਪੀ ਦੇ ਉੱਪਰ ਉਤਾਰ ਕੇ ਰੱਖੀ ਦੀ ਆ ਤੇ ਪੇਜ ਪਾਟਣ ਕਰਕੇ ਕੁਝ ਅੱਗੇ ਪਿੱਛੇ ਹੋ ਗਏ ਆਪਣੇ ਕੋਲ ਤੇ ਆ ਜੋੜੇ ਲਿਖੇ ਹੋਏ ਆ ਉੱਪਰ ਕਿੰਨੇ ਨੰਬਰ ਜੋੜਾ ਆ ਤੇ ਆ ਆ ਛਾ ਕੇ ਨੀਲੇ ਸਿਰਵਾੜੇ ਜੋੜੇ ਦੇ ਬੱਚਿਆਂ ਦੀ ਨਿਸ਼ਾਨੀ ਨੀਲੀ ਕਬੂਤਰੀ ਆ ਵਾਲੇ ਇਹ ਸਾਰਾ ਹੀ ਨਾ ਤਕਰੀਬਨ ਡਿਟੇਲ ਵਿੱਚ ਲਿਖਿਆ ਆ ਜਿੰਨੇ ਵੀ ਆਪਾਂ ਨੇ ਕਬੂਤਰ ਤਿਆਰ ਕੀਤੇ ਆ ਤੇ ਹੁਣ ਜੜੀਆਂ ਪੱਟੀਆਂ ਨਮੀਆਂ ਪਾਉਣੀਆਂ ਜੋੜਿਆਂ ਵਿੱਚ ਕਰੋ ਮੇਰੇ ਵੀਰ ਭਰਾ ਸ਼ੌਂਕ ਇਹਨਾਂ ਦਾ ਪੀੜੀਆਂ ਦੀ ਇੱਕ ਨਾ ਹਨੇਰੀ ਵਿੱਚ ਤੁਰ ਗਈ ਕਬੂਤਰੀ ਪੁਣੀ ਦਾ ਵਿੱਚ ਪੀੜੀਆਂ ਦੀ ਹੈ ਨਹੀਂ ਕੋਈ ਵੀ ਉਸ ਦਿਨ ਹਨੇਰੀ ਆਈ ਤੇ ਨਾਲ ਆਹ ਵਾਲੀ ਮਾਦੀ ਤੁਰ ਗਈ ਸੀ ਚਾਰ ਕਬੂਤਰ ਗਏ ਸੀ ਜਿਹਦੇ ਰੰਗ ਲੱਗਾ ਚਾਰ ਗਏ ਸੀਗੇ ਤੇ ਇਹ ਦੋ ਵਿੱਚੋਂ ਪਰਤ ਆਏ ਸੀ ਕਬੂਤਰ ਤੇ ਇੱਕ ਪੀੜੀਆਂ ਅੱਖਾਂ ਵਾਲੀ ਵਾਪਸ ਨਹੀਂ ਆਈ ਤੇ ਫਿਰ ਇਹ ਕਬੂਤਰੀ ਬਾਜੀ ਵਿੱਚ ਛੱਡਨੀ ਸੀ ਉਦੋਂ ਆਪਾਂ ਨੇ ਆਹ ਵਾਲੀ ਤੇ ਇਹ ਫਿਰ ਜਦੋਂ ਕਾਫੀ ਤਿੰਨਾ ਚਾਰਾ ਘੰਟੇ ਬਾਅਦ ਉਹ ਬਾਹਰ ਤੁਰ ਫਿਰ ਕੇ ਆਈ ਆ ਤੇ ਫਿਰ ਆਪਾਂ ਨੇ ਛੱਡੀ ਨਹੀਂ ਕਿ ਬਾਹਰੋਂ ਵੀ ਫੇ ਕਬੂਤਰੀ ਹੁਣੇ ਤੁਰ ਸਕਦੀ ਆ ਕਿਉਂਕਿ ਜੜੀ ਘੁੰਮ ਫੇਰ ਆਈ ਨਾ ਘਰ ਲੱਭਦੀ ਰਹੀ ਤੇ ਫੇਰ ਬਾਹਰੋਂ ਵੀ ਆ ਜਾਊਗੀ ਇਹ ਘਰ ਲੱਭੂਗੀ ਬਾਹਰੋਂ ਵੀ ਤੇ ਫੇਰ ਆਪਾਂ ਨੇ ਨਾ ਇਹ ਬਾਜੀ ਵਿੱਚ ਛੱਡੀ ਨਹੀਂ ਭਰਾ ਠੀਕ ਆ ਕਰੋ ਸ਼ੌਕ ਮੇਰੇ ਵੀਰ ਭਰਾ ਇੱਕ ਕਬੂਤਰੀਆਂ ਰਾਤ ਤੱਕ ਨਾ ਘਰੇ ਹੀ ਉਡਾਈਆਂ ਆ तकरीबन ਜਿਹੜੇ ਆਪਾਂ ਵਿੱਚੋਂ ਉਡਾਏ ਆ ਕੁਝ ਤੇ ਆਪਾਂ ਬਿਨਾ ਉਡਾਏ ਰੋਕ ਲੈਣਾ ਇਹਨਾਂ ਦੇ ਸਿਰ ਨਾ ਨੀਲੇ ਥਾਗੇ ਹਾਲੇ ਤੱਕ ਇੱਕ ਕੋ ਝੋਲਦੀਆਂ ਸੀਗੀਆਂ ਕਬੂਤਰੀਆਂ ਨਿਕੜੀਆਂ ਤਾਂ ਕਰਕੇ ਇਹਨਾਂ ਦੇ ਦੋਨਾਂ ਦੇ ਸਿਰ ਨੂੰ ਨੀਲੇ ਕਰ ਦਿੱਤੇ ਦੇਖੋ ਤੇ ਅੱਗੇ ਜਿਹੜੇ ਇਹਨਾਂ ਤੋਂ ਛੋਟੇ ਆ ਉਹ ਵੀ ਦਿਖਾਉਣਾ ਤੁਹਾਨੂੰ ਜਿਹੜੇ ਆਪਾਂ ਨੇ ਰੋਕੇ ਹੋਏ ਨਾ ਉਹ ਵੀ ਦਿਖਾਉਣਾ ਤੁਹਾਨੂੰ ਮੈਂ ਜਿੰਨਾ ਕਹਿ ਲੀਏ ਭਰਾਵੋ ਉਹਨੇ ਥੋੜਾ ਐ ਨਾ ਵਾਸਤੇ ਬਹੁਤ ਉੜਦੇ ਵਾਲੇ ਕਬੂਤਰ ਆਪਣੇ ਲਓ ਜੀ ਇਹ ਵੀ ਪਾਰਸ ਆਫਕਾਰੀ ਚੱਲੇ ਆ तकरीबन ਇੱਕ ਇੱਕ ਦੋ ਦੋ ਪਾਰੀ ਰਹਿ ਗਏ ਇਹਨਾਂ ਦੇ ਵੀ ਇਹ ਵੀ तकरीबन ਜਿੱਥੇ ਤੱਕ ਮੈਨੂੰ ਲੱਗਦਾ ਚਾਰੇ ਕਬੂਤਰੀਆਂ ਆਈਆਂ ਆ ਕਰਕੇ ਕਾਲੇ ਪੈ ਗਏ ਮੈਂ ਵੀਡੀਓ ਬਣਾਉਣ ਵਾਸਤੇ ਨਾ ਕਾਫੀ ਸਮੇਂ ਤੋਂ ਇਹਨਾਂ ਨੂੰ ਵਿੱਚ ਪਾ ਕੇ ਰੱਖਿਆ ਪਿੰਜਰੇ ਦੇ ਦਾਣੇ ਪਾ ਕੇ ਮੈਂ ਵਿੱਚ ਪਾ ਦਿੱਤੇ ਸੀਗੇ ਤੇ ਨੇੜੇ ਨੇ ਇੱਕ ਮੋਟਰ ਚੱਲਦੀ ਸੀਗੀ ਉਹਦੀ ਆਵਾਜ਼ ਬਹੁਤ ਆ ਪਹਿਲਾਂ ਵੀ ਵੀਡੀਓ ਦੇ ਵਿੱਚ ਆਉਂਦੀ ਸੀਗੀ ਤੇ ਮੈਂ ਸੋਚਿਆ ਕਿ ਚੱਲਣਾ ਰੁੱਕ ਕੇ ਬਣਾਉਨੇ ਆ ਵੀਡੀਓ ਤੇ ਉਹਦੇ ਕਰਕੇ ਉਹ ਕਾਫੀ ਟਾਈਮ ਆਵਾਜ਼ ਆਉਂਦੀ ਰਹੀ ਤੇ ਮੈਂ ਫੇ ਲੇਟ ਹੋ ਗਿਆ ਤੇ ਇਹ ਫੇ ਹੁਣ ਕਾਲੇ ਪੈਗੇ ਖੁੱਡੇ ਵਿੱਚ ਜਾਣ ਵਾਸਤੇ ਤੇ ਆ ਪਰ ਸੁੱਟ ਗਈ ਆ ਰੰਗ ਵਾਲੀ ਇੱਕ ਹੋਰ ਇਹ ਬਾਅਦ ਵਿੱਚ ਛੱਡ ਲੈਣੀ ਸੀ ਮਾਦੀ ਆਪਾਂ ਨੇ ਪਰ ਇਹ ਨਾਲ ਫੇਰ ਪਰ ਸੁੱਟ ਗਈ ਸੀ ਪੂਸ਼ ਵਿੱਚੋਂ ਜਲਦੀ ਸੁੱਟ ਗਈ ਸੀ ਆ ਦੇਖੋ ਪੂਸ਼ ਵਿੱਚੋਂ ਤੇ ਤਕਰੀਬਨ ਆ ਹੀ ਗਏ ਆ ਗੱਭੀਆਂ ਗੱਭੀਆਂ ਗੁਲਾਬੀ ਪੂਸ਼ ਕੀਤੀ ਸੀ ਇਹਦੀ ਤੇ ਕੱਲ ਨੂੰ ਤੁਹਾਨੂੰ ਭਰਾਵੋ ਕਬੂਤਰਾਂ ਦਾ ਸ਼ੌਂਕ ਕਰਵਾਵਾਂਗਾ ਠੀਕ ਆ ਜੀ ਤੇ ਦੱਸਿਓ ਕਬੂਤਰ ਕਿੱਦਾਂ ਲੱਗੇ ਵਾਲੇ ਤੁਹਾਨੂੰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇਓ ਦੱਬ ਕੇ ਤੁਹਾੰਨੂੰ ਰੋਜ਼ ਦੇ ਰੋਜ਼ ਹੁਣ ਸ਼ੌਂਕ ਵੀ ਕਰਵਾਵਾਂਗੇ ਤੇ ਜਦੋਂ ਕਿਤੇ ਦਾਣਿਆਂ ਦੀ ਤੇ ਜਾਂ ਇਲਾਜ ਦੀ ਗੱਲ ਚੱਲੂਗੀ ਉਹ ਵੀ ਤੁਹਾਡੇ ਨਾਲ ਜਿਹੜੀ ਹੈ ਕਿ ਸਾਂਝੀ ਕਰਦੇ ਰਾਵਾਂਗੇ ਠੀਕ ਆ ਜੀ ਤੇ ਜੇਕਰ ਆਪਾਂ ਠੱਲਣਾ ਨਾ ਪਾਈਏ ਨੰਬਰ ਨਾ ਪਾਈਏ ਬਾਅਦ ਵਿੱਚ ਪਤਾ ਨਹੀਂ ਚੱਲਦਾ ਕਿਹੜੀ ਕਬੂਤਰੀ ਕਿਹੜੀ ਆ ਕਿਹੜੀਆਂ ਬਰੀਡਿੰਗ ਵਿੱਚ ਪਾਈਆਂ ਸੀ ਕਿਉਂਕਿ ਸੇਮ ਹੀ ਨਿਕਲਦੀਆਂ ਟੋਟਲੀ بس ਅੱਖਾਂ ਵਿੱਚ ਹੀ ਜਿਹੜਾ ਫਰਕ ਆ ਜਾਂਦਾ ਇਹ ਸ਼ਾ ਅੱਖੀਆਂ ਹੁੰਦੀਆਂ ਪਹਿਚਾਨਣੀਆਂ ਔਖੀਆਂ ਹੋ ਜਾਂਦੀਆਂ ਆ ਤੇ ਤਾਂ ਕਰਕੇ ਫਿਰ ਉਹਨਾਂ ਠੱਲਾਂ ਪਾਉਣੀਆਂ ਜ਼ਰੂਰੀ ਹੋ ਜਾਂਦੀਆਂ ਆ ਤੇ ਅੱਗੋਂ ਆਪਾਂ ਹੁਣ ਕਰਾਸ ਵਿੱਚ ਵੀ ਬਣਾਵਾਂਗੇ ਇਹਨਾਂ ਵਿੱਚੋਂ ਅਡਾਉਣ ਵਾਸਤੇ ਤੇ ਆ ਵੀ ਇਹਨਾਂ ਦੀ ਭੈਣ ਹੈ ਇਹ ਵੀ ਕਬੂਤਰੀ ਹੈ ਜੀ ਤੇ ਘਰੋਂ ਗਵਾਚੀਆਂ ਵੀ ਆਪਣੀਆਂ ਨੇਰੀ ਦੇ ਵਿੱਚ ਕਦੀ ਵੀ ਇੱਕ ਕਬੂਤਰ ਵੈਸੇ ਤੇ ਆਪਣਾ ਕੋਈ ਵੀ ਕਬੂਤਰ ਕਰੋ ਹਿੱਲੇ ਆ ਹੀ ਨਹੀਂ ਕਦੀ ਬਸ ਹਨੇਰੀ ਦੇ ਵਿੱਚ ਜਦੋਂ ਕਿਤੇ ਗਏ ਆ ਕਬੂਤਰ ਗਏ ਆ ਹਨੇਰੀ ਵੀ ਇਸ ਤਰ੍ਹਾਂ ਦੀ ਕਿ ਜਿਵੇਂ ਬੱਦਲਾਂ ਵਿੱਚ ਕਬੂਤਰ ਫਸ ਗਏ ਜਿਨ੍ਹਾਂ ਨੂੰ ਘਰ ਹੀ ਦਿਖਣਾ ਬੰਦ ਹੋ ਗਿਆ ਉੱਪਰੋਂ ਇਹ ਜਿਹੜੇ ਤੂਫਾਨਾਂ ਵਿੱਚ ਗਏ ਆ ਤੇ ਸੋ ਭਰਾਵੋ ਦੱਸਿਓ ਵੀਡੀਓ ਕਿੱਦਾਂ ਲੱਗੀ ਸ਼ੇਅਰ ਕਰਦੇ ਹੋ ਤੇ ਮੋਟਰ ਦੀ ਆਵਾਜ਼ ਫੇਰ ਆਉਣ ਲੱਪੇ ਹੋਣੀ ਚੱਲ ਪਈ ਆ ਤੇ ਧੰਨਵਾਦ ਆ ਸਾਰੇ ਭਰਾਵਾਂ ਦਾ ਸਤਿ ਸ਼੍ਰੀ ਅਕਾਲ ਜੀ